ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦੁੱਗਲਵਾਲਾ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਤੇ 8 ਫਰਵਰੀ ਨੂੰ ਆਪਾਂ ਜਿਹੜੀ ਦੋਸਤੋ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਤਕਰੀਬਨ 1:30 ਵਜੇ ਦਾ ਹੈਗਾ ਦੁਪਹਿਰ ਦਾ। ਵਹਿੜਾਂ ਤੁਹਾਨੂੰ ਆਪਾਂ ਪ੍ਰੋਪਰ ਤਿੰਨ ਦਿਖਾਉਣੀਆਂ, ਬਾਕੀ ਇੱਕ ਵੱਛੀ ਦਿਖਾਵਾਂਗੇ ਦੋਸਤੋ ਲਾਸਟ ਤੇ, ਤੇ ਇੱਕ ਤੁਹਾਨੂੰ ਵਹਿੜ ਦਿਖਾਵਾਂਗੇ, ਠੀਕ ਹੈ ਜੀ, ਅਫਸਰ ਵਹਿੜ ਦਿਖਾਵਾਂਗੇ। ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲਵਾਂਗੇ। ਖਾਸ ਤੌਰ ਤੇ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ ਤੇ ਬਿਲਕੁਲ ਸੇਰੋਂ ਦੀ ਦੂਰੀ ਵੇਖੀਏ ਤੇ ਉਹ ਵੀ ਤਕਰੀਬਨ ਕੋਈ 3 ਤੋਂ 4 ਕਿਲੋਮੀਟਰ ਦੀ ਹੋਵੇਗੀ ਵੀਰ। ਹਾਂਜੀ, 5 ਕਿਲੋਮੀਟਰ ਦੀ ਜਿਹੜੀ ਸੇਰੋਂ ਦੀ ਦੂਰੀ ਆ ਤੇ ਤਰਨਤਾਰਨ ਵੀ ਤੁਸੀਂ ਘੱਟੋ ਘੱਟ ਵੀ ਇੰਨਾ ਕੀ ਮੰਨ ਸਕਦੇ ਹੋ ਵੀ ਕੋਈ 5 ਕਿਲੋਮੀਟਰ ਹੀ ਹੈ ਨਾ ਜੀ ਸਾਰਾ।
ਹਾਂਜੀ, 5 ਕਿਲੋਮੀਟਰ।
ਤੇ ਰਸੂਲਪੁਰ ਨਹਿਰਾਂ ਜਿਹੜਾ ਦੋਸਤੋ ਬਿਲਕੁਲ ਨਜ਼ਦੀਕ ਪਿੰਡ ਹੈਗਾ, ਠੀਕ ਆ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਤੁਹਾਨੂੰ ਪਿੰਡ ਦੁੱਗਲਵਾਲਾ ਵਿੱਚ ਕਰਨੀ ਪਊਗੀ। ਤੇ ਵੀਰ ਦਾ ਜਿਹੜਾ ਪਸ਼ੂ ਵਪਾਰ ਦਾ ਕੰਮ ਆ, ਖਾਸ ਤੌਰ ਤੇ ਵਹਿੜਾਂ ਜਿਹੜੀਆਂ ਹੈਗੀਆਂ ਨੇ ਇਸ ਘਰ ਆਉਂਦੀਆਂ ਰਹਿੰਦੀਆਂ ਨੇ। ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਸੰਪਰਕ ਆ ਉਹ ਬਣਾ ਕੇ ਰੱਖ ਸਕਦੇ ਹੋ, ਠੀਕ ਆ ਜੀ। ਬਾਕੀ ਆਪਣੀ ਤਸੱਲੀ ਦੇ ਲਈ ਆ ਘਰ ਵਿਜ਼ਿਟ ਕਰ ਲਿਓ, ਤਸੱਲੀ ਜਿਹੜੀ ਆ ਚੁਆਈ ਦੀ ਆ ਇੱਕ ਟਾਈਮ ਦੋ ਟਾਈਮ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਤੋਕੜ ਗੱਭਣ ਵਹਿੜ ਵੀ ਇੱਕ ਆਪਾਂ ਤੁਹਾਨੂੰ ਦਿਖਾਵਾਂਗੇ, ਜਿਹੜੇ ਵੀਰ ਖਾਸ ਤੌਰ ਤੇ ਕੋਈ ਤੋਕੜ ਗੱਭਣ ਵਹਿੜ ਖਰੀਦਣ ਦਾ ਚਾਹਵਾਨ ਹੋਇਆ ਤੁਸੀਂ ਉਹ ਵੀ ਖਰੀਦ ਸਕਦੇ ਹੋ। ਆਜੋ ਚੱਲਦੇ ਹਾਂ ਵੀਰ ਦੇ ਕੋਲ ਵਧੇਰੇ ਡਿਟੇਲ ਦੇ ਲਈ, ਪੁੱਛ ਲੈਂਦੇ ਹਾਂ ਕੀ ਜਾਣਕਾਰੀ ਹੈਗੀ ਆ ਇਹਨਾਂ ਪਸ਼ੂਆਂ ਦੀ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਵੀਰ ਕਾਇਮ ਹੋ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ। ਤੇ ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਦੱਸ ਦਿਓ ਆਪਣੇ ਵੀਰਾਂ ਨੂੰ।
ਹਾਂਜੀ, ਨਾਮ ਮੇਰਾ ਸੋਨੂੰ ਹੈ ਜੀ।
ਸੋਨੂੰ ਵੀਰੇ, ਵਪਾਰ ਦਾ ਕੰਮ ਹੀ ਹੈ ਨਾ?
ਹਾਂਜੀ ਹਾਂਜੀ।
ਤੇ ਕਿੰਨਾ ਕੁ ਸਮਾਂ ਹੋ ਗਿਆ ਵੀਰ ਵਪਾਰ ਕਰਦੇ ਨੂੰ?
ਵਪਾਰ ਕੋਈ 2 ਕੁ ਸਾਲ ਹੋ ਹੀ ਗਏ ਆਪਾਂ ਨੂੰ।
2 ਸਾਲ ਹੋ ਗਏ ਆ ਜੀ।
ਹਾਂਜੀ।
ਠੀਕ, ਅੱਜ ਤਿੰਨ ਵਹਿੜਾਂ ਜੀ, ਇੱਕ ਛੋਟੀ ਵੱਛੀ ਦਿਖਾਵਾਂਗੇ ਆਪਾਂ ਤੇ ਇੱਕ ਅਫਸਰ ਜਿਹੜੀ ਹੋਰ ਵਹਿੜ ਹੈਗੀ ਆਪਣੇ ਕੋਲ ਤੇ ਅੱਗੇ ਬਣਨ ਦੇ ਲਾਇਕ ਹੋਵੇਗੀ ਉਹ ਵੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਇੱਕ ਬਣਨ ਦੇ ਲਾਇਕ ਆ ਤਕਰੀਬਨ, ਤੇ ਇੱਕ ਚਲੋ ਥੋੜਾ ਟਾਈਮ ਸਾਂਭਣੀ ਪਊਗੀ ਜੇ ਕੋਈ ਸੇਵਾ ਵਾਲਾ ਹੋਏਗਾ ਵੀਰ ਤੇ।
ਜੀ ਬਿਲਕੁਲ।
ਕੋਈ ਗੱਲ।
ਤੇ ਸੋਨੂੰ ਵੀਰੇ ਪਹਿਲੇ ਨੰਬਰ ਤੋਂ ਆਪਾਂ ਇੱਧਰੋਂ ਸਟਾਰਟ ਕਰ ਲਈਏ, ਠੀਕ ਆ।
ਹਾਂਜੀ ਹਾਂਜੀ।
ਇਹ ਵਹਿੜ ਦੀ ਪੂਰੀ ਡਿਟੇਲ ਦੱਸ ਦੇਣੀ ਮੇਰਾ ਵੀਰ, ਦੁੱਧ ਤੋਂ ਲੈ ਕੇ ਸੂਆ ਵੀ ਕਿੰਨਵਾਂ ਸੂਈ ਹੈ ਤੇ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ।
ਹਾਂਜੀ, ਇਹ ਤਕਰੀਬਨ ਤੁਸੀਂ ਮੰਨ ਕੇ ਚੱਲੋ ਵੀ ਮਹੀਨੇ ਕੁ ਦੀ ਸੂਈ ਆ, ਪਰ ਬੱਚਾ ਆਪਣੇ ਕੋਲ ਆ ਕੇ ਮਰ ਗਿਆ ਹੈਗਾ ਇਹਦਾ।
ਠੀਕ ਹੈ ਜੀ,
ਤੇ ਦੁੱਧ ਇਸ ਵਕਤ ਇਹਦੇ ਥੱਲੇ 18 ਲੀਟਰ ਤਿਆਰ ਆ।
ਠੀਕ ਹੈ ਜੀ।
ਤੇ ਤੁਸੀਂ ਮੰਨ ਕੇ ਚਲੋ ਆਪਾਂ 17 ਲੀਟਰ ਦੇ ਪੂਰਾ ਹੈ 18 ਹੀ ਆ, ਤੇ ਆਪਾਂ 17 ਦੀ ਪੂਰੀ ਗਰੰਟੀ ਦੇ ਮਤਲਬ ਦੱਸੀਏ।
ਮਤਲਬ ਕਿ ਜਿਹੜਾ ਆਪਾਂ ਚਵਾ ਦਾਂਗੇ, ਮਤਲਬ ਐ ਨਾ ਵੀ ਕੋਈ ਕਿਲੋ ਅੱਧਾ ਕਿਲੋ ਕਿਲੋ ਕੋਈ ਘੱਟ ਦੱਸੀਏ ਆਪਾਂ
ਹਾਂ, ਵੱਧ ਘੱਟ ਜਾਂਦਾ, ਚਲ ਤੁਸੀਂ 17 ਕਿਲੋ ਆਪਾਂ ਦੱਸੀਏ, ਹੈ 18 ਹੀ ਉੱਦਾਂ।
ਜੀ।
ਹਾਂਜੀ।
ਤੇ ਸੂਆ ਵੀਰ ਦੂਜਾ, ਦੂਜਾ ਸੂਆ ਜਿਹੜੇ ਸੂਈ ਹੈ ਦੋਸਤੋ, ਇੱਕ ਮਹੀਨਾ ਹੋ ਗਿਆ ਤਕਰੀਬਨ ਸੂਈ ਨੂੰ।
ਹਾਂਜੀ। ਹਾਂਜੀ। ਹਾਂਜੀ।
ਤੇ ਬੱਚਾ ਨੀਚੇ ਸੀਗਾ, ਫਿਲਹਾਲ ਬੱਚਾ ਮਰਿਆ ਹੋਇਆ, ਠੀਕ ਹੈ ਜੀ, ਬੱਚਾ ਹੈ ਨਹੀਂਗਾ।
ਹਾਂਜੀ।
ਤੇ ਪਹਾੜੇ ਝਾੜ ਤੇ ਫਿਲਹਾਲ ਹਨਾ ਜੀ ਵੀਰ ਮਿਲਦੀ ਆ,
ਹਾਂਜੀ, ਕੋਈ ਗੱਲ ਹੀ ਨਹੀਂ, ਭਾਵੇਂ ਇਦਾਂ ਹੀ ਬਹਿ ਜਾਓ, ਕੋਈ ਗੱਲ ਹੀ ਨਹੀਂ ਹੈਗੀ, ਤੇ ਭਾਵੇਂ ਇਦਾਂ ਹੀ ਬਹਿ ਜਾਓ, ਕੋਈ ਗੱਲ ਹੀ ਨਹੀਂ।
ਇਸ ਤਰ੍ਹਾਂ ਹੀ ਥਾਪੀ ਮਾਰ ਕੇ ਬਹਿ ਜਾਓ, ਕੋਈ ਕਿਸੇ ਤਰ੍ਹਾਂ ਬੰਗਾ ਬੁੰਗਾ ਪਾਉਣ ਦੀ ਵੀ ਲੋੜ ਨਹੀਂ।
ਤੇ
ਆ ਲਓ, ਲਓ ਵੀ ਦੋਸਤੋ ਕਰਾਓ ਜੀ ਚੈੱਕ।
ਆਹ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਆ।
ਆ ਲਓ, ਆਹ ਭਰਾ ਵੇਖੋ ਦੋਸਤੋ, ਤੇ ਮੁੱਠੀ ਵਾਲਾ ਥਣ, ਜੇ ਕਿਸੇ ਤਰ੍ਹਾਂ ਦਾ ਵੀ ਕਿਸੇ ਭੈਣ ਨੇ ਚਵਾਈ ਕਰਨੀ ਆ, ਨਾਰਮਲ ਵੀਰ ਨੇ ਕਰਨੀ ਹੈ ਨਾ, ਜਿਵੇਂ ਮਰਜ਼ੀ ਚਵਾਈ ਕਰ ਲਿਓ, ਜਿਵੇਂ ਵੇਖੋ, ਠੀਕ ਆ, ਐਨ ਪੂਰੀ ਤਸੱਲੀ ਵਾਲੀ ਚੀਜ਼ ਆ। ਤੇ ਸੋਨੂੰ ਵੀਰੇ ਬਾਕੀ ਤੁਸੀਂ ਦੱਸ, ਠੀਕ ਆ ਦੋਸਤੋ, ਬਾਕੀ ਵੀਰ ਨੇ ਪੂਰੀ ਜਿਹੜੀ ਡਿਟੇਲ ਹੈਗੀ ਆ ਤੁਹਾਨੂੰ ਦੱਸਤੀ ਆ ਤੇ ਚੈੱਕ ਪਾਸ ਆਪਾਂ ਥਣਾਂ ਦੀ ਕਰਾਤੀ ਆ। ਬਾਕੀ ਤੁਸੀਂ ਤਸੱਲੀ ਆਪਣੀ ਕਰਨੀ ਆ, ਸਵੇਰ ਸ਼ਾਮ ਜਿਹੜੇ ਟਾਈਮ ਤੇ ਵੀ ਤੁਹਾਨੂੰ ਦੋਸਤੋ ਚੰਗਾ ਲੱਗੇ ਆਪਦੀ ਘਰ ਵਿਜ਼ਿਟ ਕਰਕੇ ਦੋ ਟਾਈਮ ਦੀ ਚਵਾਈ ਜ਼ਰੂਰ ਕਰ ਲਿਓ, ਠੀਕ ਆ। ਬਾਕੀ ਚਵਾ ਚਵੂ ਬਹੁਤ ਸੋਹਣਾ, ਬਾਕੀ ਤੁਸੀਂ ਜਿਹੜਾ ਭਰਾ ਹੈਗਾ ਸਾਰੇ ਥਣਾਂ ਦਾ ਦੇਖ ਲਿਆ ਤੇ 17 ਕਿਲੋ ਤੁਸੀਂ ਬਿਲਕੁਲ ਜਿਹੜੀ ਆ ਮੰਨ ਕੇ ਦੁੱਧ ਵੱਲੋਂ ਇਸ ਵੈੜ ਨੂੰ ਖਰੀਦ ਸਕਦੇ ਹੋ। ਸੋਨੂੰ ਵੀਰ ਜੀ ਖੋਲ ਕੇ ਦਿਖਾਈਏ ਆਪਾਂ ਇੱਧਰ ਨੂੰ। ਬਾਕੀ ਫੇਸ ਦੀ ਕੁਆਲਿਟੀ ਬਹੁਤ ਵਧੀਆ, ਸੂਆ ਦੂਜਾ ਸੂਈ ਹੈ ਵੈੜ ਤਕਰੀਬਨ ਤੇ 1 ਮਹੀਨੇ ਦੀ ਸੂਈ ਆ, ਜ਼ਰੂਰ ਤੁਸੀਂ ਨੋਟ ਕਰ ਲਿਓ, ਠੀਕ ਆ। ਤੇ ਹਵਾਨਾ ਤੁਸੀਂ ਵੇਖ ਕੇ ਚੈੱਕ ਕਰੋ। ਸਮਾਂ ਜਿਹੜਾ ਦੋਸਤੋ ਤੁਸੀਂ ਜ਼ਰੂਰ ਧਿਆਨ 'ਚ ਰੱਖ ਲਿਓ, 1:30 ਵਜੇ ਦਾ ਸਮਾਂ ਹੈ ਤੇ ਸ਼ਾਮ ਨੂੰ ਜਦੋਂ ਬਣਦੀ ਥਣਦੀ ਆ ਵੈੜ, ਉਦੋਂ ਦਿੱਖ ਜਿਹੜੀ ਹਵਾਨੇ ਵਾਲੇ ਪਾਸਿਓਂ ਕੁਝ ਹੋਰ ਹੋ ਜਾਂਦੀ ਆ, ਠੀਕ ਆ। ਤੇ ਮਾਰਨਿੰਗ ਵੀਰ ਜੀ 6 ਤੋਂ 6 ਚਵਾਈ ਕਰਦੇ ਪਏ ਆ?
ਹਾਂਜੀ, 6 ਵਜੇ।
6 ਵਜੇ
ਹਾਂਜੀ।
ਲਿਆਓ ਜੀ, ਠੀਕ ਆ। ਬਾਕੀ ਬਰਾਬਰਤਾ ਪੂਰੀ ਹੈਗੀ ਦੋਸਤੋ, ਸਪੇਸ ਜਿੰਨੀ ਆ ਥਣਾਂ ਦੀ ਬਿਲਕੁਲ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ, ਠੀਕ ਆ। ਅੱਛਾ ਸੋਨੂੰ ਵੀਰੇ, ਮੁੱਲ ਕਿੰਨਾ, ਡਿਮਾਂਡ ਕੀ ਕਰਤੀ ਜੀ ਫਿਰ?
ਮੁੱਲ ਜੇ ਤੇ ਹੁੰਦਾ ਇਹਦਾ ਬੱਚਾ, ਫਿਰ ਤੇ ਭਲਾ ਆਪਾਂ ਦੁੱਧ ਦੇ ਹਿਸਾਬ ਨਾਲ 50 ਹੀ ਵੇਚ ਸਕਦੇ ਹਾਂ।
ਹਾਂਜੀ ਬਿਲਕੁਲ ਜੀ,
ਤੇ ਹੁਣ ਇਹਦਾ ਮੁੱਲ 42,000 ਰੁਪਈਆ ਵਾ ਤੇ 40,000 ਦੀ ਆਪਾਂ ਦੇ ਦਾਂਗੇ।
ਠੀਕ ਆ। 40,000 ਦੀ ਵੀ ਹਾਂ ਨਾ, ਜਾਂ ਥੋੜਾ ਬਈ ਰਸਾ ਕੋਈ ਛਡਾਈ ਉਹਦੇ ਚ ਵੀ ਘਰ ਆਇਆ ਤਾਂ ਮਾਨ ਤਾਨ ਥੋੜਾ ਜਿਹਾ ਹੋ ਜਾਊਗਾ ਜ਼ਰੂਰ।
ਚਲੋ ਕੋਈ ਨਾ, ਥੋੜਾ ਬਹੁਤਾ ਚਲੋ ਹੋ ਹੀ ਜਾਂਦਾ ਵਾ, ਥੋੜਾ ਬਹੁਤਾ ਹੁੰਦਾ ਹੋ ਜਾਏਗਾ। ਹਾਂਜੀ ਹਾਂਜੀ ਹਾਂਜੀ
ਸੋ ਦੋਸਤੋ 42,000 ਆ ਵੀਰ ਕਹਿੰਦਾ ਵੀ ਜੇਕਰ ਬੱਚਾ ਹੁੰਦਾ ਫਿਰ ਦੋਸਤੋ ਵੈੜ ਵਾਕਈ 50,000 ਦੀ ਵੀ ਸੀਗੀ। ਸਾਰੇ ਵੀਰ ਤੁਸੀਂ ਆ ਪਾਰਖੂ ਹੋ, ਸਿਆਣੇ ਹੋ, ਠੀਕ ਆ। ਤੇ ਹੁਣ ਬੱਚਾ ਨਹੀਂ ਹੈਗਾ ਤੇ ਮਹੀਨਾ ਇੱਕ ਸੂਆ ਹੋ ਗਿਆ, ਠੀਕ ਆ। ਤੇ ਹੁਣ 42,000 ਆ ਤੇ 40,000 ਲਾਸਟ ਲੈਦੇ ਆ, ਉਹਦੇ ਚੋਂ ਵੀ ਕੋਈ 2-400 ਮਾਣ ਜਿਹੜਾ ਇੱਧਰ ਉੱਧਰ ਆ, ਉਹ ਜਦੋਂ ਤੁਸੀਂ ਘਰ ਵਿਜ਼ਿਟ ਕੀਤੀ ਹੋ ਜਾਏਗਾ। ਇਸ ਤੋਂ ਬਾਅਦ ਸੋਨੂੰ ਵੀਰੇ ਅਗਲੀ ਵੈੜ ਦੀ ਕੀ ਹੈਗੀ ਇਨਫੋਰਮੇਸ਼ਨ?
ਹਾਂਜੀ, ਇਹ ਜੀ 3 ਮਹੀਨੇ ਦੀ ਚੈੱਕ ਪਾਸ ਹੈ ਤੇ ਇਹਦੇ ਥੱਲੇ 12 ਲੀਟਰ ਦੁੱਧ ਤਿਆਰ ਆ ਇਸ ਵੇਲੇ।
ਹਾਂਜੀ ਹਾਂਜੀ, ਠੀਕ ਆ, ਠੀਕ ਆ ਜੀ
ਤੇ ਤੁਸੀਂ ਆਪਾਂ 11 ਹੀ ਮੰਨ ਕੇ ਚੱਲੀਏ ਵੀ 11 ਲੀਟਰ ਆਪਾਂ ਪੱਕਾ ਮੌਕੇ ਤੇ ਜਦੋਂ 2 ਟਾਈਮ 3 ਟਾਈਮ ਆਪਦੀ ਤਸੱਲੀ ਕੋਈ ਕਰ ਸਕਦਾ ਵਾ।
ਜੀ।
ਤੇ 3 ਮਹੀਨੇ ਦੀ ਪਾਸ ਹੈ, ਆਪਦਾ ਡਾਕਟਰ ਲਿਆ ਕੇ ਬੇਸ਼ੱਕ ਪਾਸ ਕਰਾ ਸਕਦਾ ਵਾ, ਤੇ ਵੈਸੇ ਆਪਾਂ ਚੈੱਕ ਪਾਸ ਕਰਾਈ ਹੋਈ ਆ।
ਜੀ ਠੀਕ ਆ।
ਹਾਂਜੀ
ਤੇ ਸੂਆ ਅੱਗੇ ਤੀਜੇ ਲਈ ਗੱਭਣ ਆ ਜੀ?
ਹਾਂਜੀ, ਤੀਜੇ ਲਈ ਦੂਜਾ ਸੂਆ ਸੂਈ ਹੋਈ, ਤੀਜੇ ਲਈ ਗੱਭਣ ਹੈ।
ਦੂਜਾ ਸੂਆ ਹੁਣ ਪ੍ਰੈਜ਼ੈਂਟ ਚੱਲ ਰਿਹਾ, ਠੀਕ ਆ।
ਹਾਂਜੀ, ਤੀਜੇ ਵਾਸਤੇ ਗੱਭਣ ਹੈ।
ਤੀਜੇ ਵਾਸਤੇ ਜਿਹੜੀ ਦੋਸਤੋ ਗੱਭਣ ਆ ਵੈੜ ਤੇ 12 ਕਿਲੋ ਬਾਈ ਹੋਰਾਂ ਦੇ ਘਰ ਦਾ ਦੁੱਧ ਆ, ਘਰੇ ਚਵਾਈ ਕਰਦੇ ਆ।
ਹਾਂਜੀ, ਤੇ 24-25 ਲੀਟਰ ਦੇਣ ਵਾਲੀ ਆ ਗਾਈ ਇਹ ਸੱਜਰ ਮੌਕੇ।
ਬਾਕੀ ਤੁਸੀਂ ਠੀਕ ਆ ਜੀ। ਤੇ ਪੀਕ ਦਾ ਵੀਰ ਇਹਦਾ ਕੁਝ ਦੱਸਿਆ ਸੀ ਮਾਲਕਾਂ ਨੇ ਜਾਂ ਆਪਾਂ?
ਹਾਂਜੀ, 24-25 ਲੀਟਰ ਦਾ ਕਹਿੰਦੇ ਆ, 24-25 ਲੀਟਰ ਕੱਢਦੀ।
24-25 ਲੀਟਰ ਕਹਿੰਦੇ ਆ ਹੁਣ, ਮਤਲਬ
ਹਾਂਜੀ ਹਾਂਜੀ, ਤੁਸੀਂ ਇਹ ਹਿਸਾਬ ਲਾ ਲਈਏ ਆਪਾਂ 3 ਮਹੀਨੇ ਦੀ 6 ਮਹੀਨੇ ਹੋ ਗਏ ਹੋਣਗੇ ਇਹਨੂੰ ਤਕਰੀਬਨ ਸੂਈ ਨੂੰ, ਤੇ 12 ਲੀਟਰ, ਹਾਂ 12 ਲੀਟਰ ਹੋਣੇ ਆ ਤੇ 22-23 ਲੀਟਰ 24 ਤੇ ਕੱਢਦੀ ਹੋਏਗੀ ਪੱਕਾ।
ਆ ਕੋਈ 2-3 ਮਹੀਨੇ ਬਾਅਦ ਬਣੀ ਹੋਊਗੀ। ਨਹੀਂ ਹਵਾਨਾ
ਤੇ ਬਾਕੀ ਆਪਣੇ ਘਰ ਦੀ ਨਹੀਂ, ਚਲੋ ਆਪਾਂ ਤੇ ਇਹ ਕਹਿ ਸਕਦੇ ਆ ਤੇ ਉਸ ਆਪਦਾ ਹਿਸਾਬ ਕਿਤਾਬ ਹਰ ਕੋਈ ਬੰਦਾ ਲਾ ਹੀ ਲੈਂਦਾ, 20 ਤੋਂ ਬਾਹਰ ਹੀ ਚੱਲੀ ਹੋਊਗੀ ਜ਼ਰੂਰ।
ਜੀ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਵੈੜ ਜਿਹੜੀ ਦੋਸਤੋ ਤੁਸੀਂ ਵੇਖ ਕੇ ਚੈੱਕ ਕਰ ਲੈਣੀ ਆ, ਥਣ ਬਿਲਕੁਲ ਬਰਾਬਰ ਹੋਣਗੇ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਚਵਾਈ ਕਰ ਲਿਓ। ਤੇ ਵੀਰ ਕਹਿੰਦਾ ਵੀ ਤਕਰੀਬਨ ਕੋਈ 5 ਤੋਂ 6 ਮਹੀਨੇ ਦਾ ਜਿਹੜਾ ਸੂਆ ਹੋ ਗਿਆ ਹੋਊਗਾ, ਕਿਉਂਕਿ 3 ਮਹੀਨੇ ਦੀ ਗੱਭਣ ਚੈੱਕ ਪਾਸ ਆ, ਡਾਕਟਰ ਸਾਹਿਬ ਤੋਂ ਕਰਵਾਈ ਆ। ਅੱਗੇ ਜਿਹੜੇ ਮੇਰੇ ਵੀਰ ਨੇ ਖਾਸ ਤੌਰ ਤੇ ਖਰੀਦਣੀ ਆ, ਉਹ ਤੁਸੀਂ ਆਪਣਾ ਡਾਕਟਰ ਸਾਹਿਬ ਬੇਸ਼ੱਕ ਆਪਣੇ ਨਾਲ ਲੈ ਕੇ ਆਇਓ। ਚੈੱਕ ਪਾਸ ਕਰਵਾਉਣ ਤੋਂ ਬਾਅਦ ਸਾਈ ਵਗੈਰਾ ਬਿਆਨਾ ਵਗੈਰਾ ਕਰ ਲਿਓ ਤੇ ਚੈੱਕ ਪਾਸ ਕਰਨ ਤੋਂ ਬਾਅਦ ਤੁਸੀਂ ਜੇਕਰ ਚੈੱਕ ਨਿਕਲ ਆਉਂਦੀ ਹੈ 11 ਲੀਟਰ ਬਈ ਦੁੱਧ ਪੂਰਾ ਹੈਗਾ ਤੇ ਆਪਦੀ ਲੈ ਕੇ ਜਾ ਸਕਦੇ ਆ।
ਹਾਂਜੀ। ਹਾਂ, ਪੱਕਾ ਪੱਕਾ 11 ਲੀਟਰ ਮੌਕੇ ਤੇ ਤਿਆਰ ਹੈ।
ਠੀਕ ਆ।
ਹਾਂਜੀ। ਤੇ ਆਪ ਧਾਰਾ ਮਾਰ ਕੇ ਦਿਖਾ ਦਿੰਦਾ, ਕੋਈ ਗੱਲ ਹੀ ਨਹੀਂ ਐ, ਪੂਰੀ ਸੀਲ ਠੰਡੀ ਹੈਗੀ ਆ।
ਇਹ ਵੀ ਵੀਰ ਆਹ ਦਿਖਾਈਏ ਵੀਰ ਜੀ, ਆਹ ਦਿਖਾਈਏ ਵੀਰ,
ਹਾਂਜੀ।
ਆਹ ਲਓ ਜੀ। ਲਓ ਵੀ ਦੋਸਤੋ, ਜਿਹੜੇ ਬੰਨੇ ਮਰਜ਼ੀ ਬਹਿ ਕੇ ਚਵਾਈ ਕਰ ਲਿਆ ਕਰੋ, ਵੀ ਇਹ ਨਹੀਂ ਕੋਈ ਵੰਗਾ ਪਾਉਣ ਦੀ ਲੋੜ ਹੈਗੀ ਆ ਵੈੜ ਨੂੰ, ਸੀਲ ਸਾਊ ਪੂਰੀ ਆ। ਠੀਕ ਆ। ਲਓ ਜੀ, ਠੀਕ ਆ। ਤੇ ਸੋਨੂੰ ਵੀਰ ਇਹਦਾ ਫਿਰ ਲੈ ਦੇ ਕੀ ਕਰਦੇ ਪਏ ਅੱਜ ਦੇ ਸਮੇਂ?
ਲੈ ਦੇ 37,000 ਰੁਪਈਆ ਵਾ ਮੁੱਲ ਇਹਦਾ, ਤੇ 35,000 ਦੀ ਆਪਾਂ ਦੇ ਦਾਂਗੇ।
37,000, 35,000 ਦੀ ਦੇ ਦਾਂਗੇ।
ਹਾਂਜੀ, 35,000 ਦੀ ਹੋ ਜਾਏਗੀ।
ਤੇ ਦੁੱਧ ਹੁਣ ਕਿੰਨਾ ਦੱਸਿਆ? 11?
ਹਾਂਜੀ, 11 ਲੀਟਰ ਮੌਕੇ ਤੇ ਹੈ, 12 ਹੀ ਆ, ਆਪਾਂ ਚਲੋ 11 ਦੱਸ ਕੇ ਚੱਲੀਏ, 11 ਲੀਟਰ।
ਸਹੀ ਆ, ਸਹੀ ਆ, ਸਹੀ ਆ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਹਾਈਟ ਵੀ ਪੂਰੀ ਆ ਬੈੜ ਦੀ, ਵੇਲ ਬੂਲ ਵੀ ਪੂਰੀ ਆ।
ਹਾਂਜੀ
ਤੇ ਮੈਂ ਸੋਨੂੰ ਵੀਰ ਮਾੜਾ ਜਿਹਾ ਫੇਸ ਦੀ ਕੁਆਲਿਟੀ ਦਿਖਾ ਦਈਏ, ਬੇਸ਼ੱਕ ਰੱਸਾ ਖੋਲ ਹੀ ਲਿਓ ਜੇ, ਨਾਲੇ ਦਿਖਾ ਦਾਂਗੇ ਤੋਰ ਕੇ। ਤੇ 11 ਲੀਟਰ ਜਿਹੜਾ ਦੋਸਤੋ ਦੁੱਧ ਮੌਕੇ ਦਾ ਰੈਡੀ ਆ ਤੇ 3 ਮਹੀਨੇ ਦੀ ਚੈੱਕ ਪਾਸ ਆ। ਠੀਕ ਆ ਜੀ। ਵਾਧੇ ਵੰਡੀ ਇਹ ਆ ਵੀ ਕਈ ਵਾਰ ਹੁੰਦਾ ਵੀ ਪਸ਼ੂ ਅੱਗੇ ਗੱਭਣ ਨਹੀਂ ਹੁੰਦਾ ਗਾ, ਇਕੱਲਾ ਦੁੱਧ ਹੁੰਦਾ, ਪਰ ਜਿਹੜਾ ਦੋਸਤੋ ਗੱਭਣ ਵੀ ਆ, ਚੈੱਕ ਪਾਸ ਵੀ ਆ ਤੇ ਤੀਜੇ ਲਈ ਅੱਗੇ ਗੱਭਣ ਹੁਣ ਪ੍ਰੈਜ਼ੈਂਟ ਦੇ ਵਿੱਚ ਦੂਜੇ ਸੂਬੇ ਤੇ ਚੱਲ ਰਹੀ ਆ। ਤੇ 11 ਕਿਲੋ ਬਿਲਕੁਲ ਜਿਹੜਾ ਤੁਸੀਂ ਦੁੱਧ ਚਵਾਈ ਕਰ ਸਕਦੇ ਜੇ, ਹਵਾਨਾ ਵੇਖ ਕੇ ਤੁਸੀਂ ਚੈੱਕ ਕਰ ਲਓ। ਬਾਕੀ ਵੀਰ ਕਹਿੰਦਾ ਵੀ ਤਕਰੀਬਨ 20 ਤੋਂ ਪਲੱਸ ਮਿਲਕਿੰਗ ਜਿਹੜੀ ਪੀਕ ਲੈਵਲ ਤੇ ਚੱਲਦੀ ਰਹੀ ਹੋਵੇਗੀ, ਕਿਉਂਕਿ ਹੁਣ ਜੇਕਰ ਦੇਖੀਏ ਤੇ 5 ਤੋਂ 6 ਮਹੀਨੇ ਦਾ ਸਮਾਂ ਹੋ ਗਿਆ ਸੂਆ, ਜੇਕਰ ਆਪਾਂ ਸੂਆ ਦੇਖਦੇ ਹਾਂ। ਤੇ ਗੱਭਣ ਵੀ ਹੈਗੀ ਆ, ਨਾਲ ਦੁੱਧ ਵੀ ਪੂਰਾ। ਤੇ ਚਾਹਵਾਨ ਵੀਰ ਤੁਸੀਂ ਜ਼ਰੂਰ ਹੱਥ ਪਾ ਲਿਓ। ਤੇ ਥਣ ਦੀ ਬਿਲਕੁਲ ਸਾਫ਼ ਆ, ਇੱਕ ਨੰਬਰ ਜਿਹੜੇ ਥਣ ਹੈਗੇ ਚੈੱਕ ਪਾਸ। ਬਾਕੀ ਪਸਮਾ ਕੇ ਤਾਂ ਵੀਰ ਥਣ ਹੋਰ ਵੀ ਕੱਢ ਆਉਂਦੀ ਹੈ ਨਾ।
ਹਾਂਜੀ ਹਾਂਜੀ, ਪੂਰਾ ਮੁੱਠੀ ਦਾ ਥਣ ਬਣ ਜਾਂਦਾ ਵਾ ਲਾ ਕੇ ਤੇ।
ਠੀਕ ਆ, ਬਿਲਕੁਲ। ਬਾਕੀ ਹੈ ਵੀ ਸਾਈਜ਼ ਵੀ ਚੰਗਾ ਥਣ ਦਾ।
ਹਾਂਜੀ ਹਾਂਜੀ। ਬਸ ਮਾਇਆ ਤਾਂ ਪੂਰਾ ਥਣ ਕਰ ਆਉਂਦੀ ਆ। ਹਾਂਜੀ
ਬਾਕੀ ਆਹ ਥਣ ਦੀ ਸ਼ੇਪ ਜ਼ਰੂਰ ਦੇਖੋ ਜੀ, ਚੰਗਾ।
ਹਾਂਜੀ। ਬਾਕੀ ਸੀਲ ਠੰਡੀ, ਕੋਈ ਗੱਲ ਹੀ ਨਹੀਂ ਹੈਗੀ।
ਠੀਕ ਆ, ਸੀਲ ਸਾਊ ਵੀਰਾਂ ਦਾ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਜਾਓ। ਆਹ ਦੇਖੋ, ਕੋਈ ਵੰਗਾ ਜਾਂ ਕੋਈ ਵੀ ਤੁਹਾਨੂੰ ਨਿਆਣਾ ਰੱਸੀ ਪਾਉਣ ਦੀ ਲੋੜ ਨਹੀਂ ਹੈਗੀ ਕੋਈ ਐਕਸਟਰਾ। ਠੀਕ ਆ। ਤੇ ਮੁੱਲ ਵੀਰ ਫਿਰ 35 ਦੀ ਆ,
ਹਾਂਜੀ, 35,000 ਦੀ ਹੋ ਜਾਏਗੀ।
35,000 ਦੀ।
ਥੋੜਾ ਬਹੁਤਾ ਚਲੋ ਮਾਣ ਤਾਣ ਹੋ ਜਾਏਗਾ, ਆਏ ਗਏ ਦੂਰੋਂ ਨੇੜੇ ਆਏ ਵੀਰ ਦਾ, ਕੋਈ ਗੱਲ ਨਹੀਂ।
ਨਹੀਂ ਜ਼ਰੂਰ ਵੀਰ ਕਰਨਾ ਵੀ ਹੈਗਾ ਆਪਾਂ, ਜਿੰਨਾ ਵੀ ਹੋ ਸਕਿਆ ਜ਼ਰੂਰ ਕਰਨਾ।
ਹਾਂਜੀ ਹਾਂਜੀ ਹਾਂਜੀ
ਇਸ ਤੋਂ ਬਾਅਦ ਵੀਰ ਜੀ ਤੀਜੇ ਨੰਬਰ ਤੇ ਵੈੜ ਹੈਗੀ ਆ।
ਹਾਂਜੀ।
ਤੇ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਸੂਆ ਤੀਜਾ ਸੂਈ ਹੈ ਜੀ।
ਅੱਛਾ, ਤੇ ਸਮਾਂ ਕਿੰਨਾ ਕੁ ਹੋ ਗਿਆ ਜੀ?
ਹਾਂਜੀ। ਸਮਾਂ ਵੀ ਆਪਾਂ ਕੁਝ ਕਹਿ ਨਹੀਂ ਸਕਦੇ ਤੇ ਕਿਉਂਕਿ ਆਪਣੇ ਘਰੇ ਘਰ ਦੀ ਨਹੀਂ ਹੈਗੀ, ਆਪਾਂ ਵੀ ਲੈ ਕੇ ਆਏ ਹੈਗੇ ਆ।
ਹਾਂ ਹਾਂ ਹਾਂ।
ਤੇ ਦੁੱਧ ਆਪਾਂ ਦੱਸ ਸਕਦੇ ਆ ਵੀ 15 ਲੀਟਰ ਇਹਦੇ ਥੱਲੇ ਤਿਆਰ ਆ ਹੁਣ ਇਸ ਵੇਲੇ।
ਹੁਣ ਠੀਕ ਆ।
ਹਾਂਜੀ।
ਬਾਕੀ
ਤੇ ਆਪਾਂ 14 ਲੀਟਰ ਮਤਲਬ ਚਵਾ ਕੇ ਦਾਂਗੇ, 14 ਦੀ ਆਪਾਂ ਕਹੀਏ ਵੀ 14 ਲੀਟਰ ਮੰਨ ਕੇ ਆਵੇ ਕੋਈ ਵੀ।
ਤੇ ਸੂਆ ਕਿੰਨਾ ਕੁ ਉੱਚਾ ਹੋ ਸਕਦਾ ਹੁਣ?
ਸੂਆ, ਹਾਂਜੀ, ਮਤਲਬ ਕਿੱਦਾਂ?
ਮਤਲਬ ਕਿੰਨਾ ਕੁ ਮਹੀਨੇ ਦੀ ਸੂਈ ਹੋਵੇਗੀ?
ਇਹ ਤੇ ਹੁਣ ਆਪਾਂ ਕਹਿ ਨਹੀਂ ਸਕਦੇ, ਭਾਵੇਂ 2 ਮਹੀਨੇ ਕਹਿ ਦਈਏ, ਭਾਵੇਂ 4 ਕਹਿ ਦਈਏ, ਹਾਂ, ਆਪੋ ਆਪਣੀ ਸਮਝ ਨਾਲ, ਹਾਂ, ਕਿਉਂ ਭਾਵੇਂ 4 ਦਾ ਮੰਨ ਲਏ, ਆਪਾਂ ਦੁੱਧ ਦੀ ਗਾਰੰਟੀ ਦਾਂਗੇ, ਦੁੱਧ 14 ਲੀਟਰ ਮੌਕੇ ਤੇ ਮਤਲਬ ਤਿਆਰ ਆ, ਹਾਂ, ਹਾਜ਼ਰ ਆ।
ਕਿਉਂਕਿ ਆਪੋ ਆਪਣੀ ਸਮਝ ਆ ਕਿਸੇ ਵੀਰ ਦੀ, ਚਾਹੇ ਕੋਈ 2 ਮਹੀਨੇ ਦਾ ਮੰਨ ਲਏ, ਚਾਹੇ 3 ਦਾ, ਕੋਈ 1.5 ਮਹੀਨੇ ਦਾ ਮੰਨ ਲਏ, ਤੇ ਹਾਜ਼ਰ ਹੈ ਹੁਣ, ਹਾਜ਼ਰ ਹੈ। ਤੇ ਸੂਆ ਚਾਹੇ ਕੋਈ ਦੂਜਾ ਚਾਹੇ ਤੀਜਾ ਮੰਨ ਲਏ, ਹਨਾ, ਭਾਵੇਂ ਕੋਈ ਤੀਜਾ ਸੂਆ ਜਿਹੜਾ ਦੋਸਤੋ ਤੁਸੀਂ ਮੰਨ ਲਿਓ, ਠੀਕ ਆ।
ਹਾਂਜੀ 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 ਹਾਂਜੀ
ਤੇ 14 ਲੀਟਰ ਵੀਰਾਂ ਦਾ ਬਿਲਕੁਲ ਜਿਹੜਾ ਹਾਜ਼ਰ ਆ, ਠੀਕ ਆ।
ਹਾਂਜੀ। ਸੀਲ ਠੰਡੀ, ਇਹ ਵੀ ਕੋਈ ਗੱਲ ਹੀ ਨਹੀਂ ਹੈਗੀ।
ਆ ਕਰੋ ਚੈੱਕ ਜੀ, ਠੀਕ ਆ। ਥਣ ਥੁਣ ਦੀ ਜਿਹੜੀ ਆਕਾਰ ਆ ਥਣ ਦਾ, ਸਾਈਜ਼ ਆ ਬਿਲਕੁਲ ਵੇਖੋ, ਲੰਬਾਈ ਲੰਬੂਈ ਪੂਰੀ ਆ, ਜਿਵੇਂ ਮਰਜ਼ੀ ਚਵਾਈ ਕਰੀ ਜਾਇਓ। ਲਓ ਵੀ ਪੂਰੇ ਚਾਰ ਥਣ, ਚਾਰੇ ਥਣ ਪੂਰੇ ਵਰਦੇ ਆ ਦੋਸਤੋ, ਠੀਕ ਆ, ਜ਼ਰੂਰ ਤੁਸੀਂ ਨੋਟ ਕਰ ਲਿਓ। ਠੀਕ ਆ ਜੀ, ਠੀਕ ਆ। ਤੇ ਸੋਨੂੰ ਵੀਰੇ ਕੀ ਲੈ ਦੇਣ ਦਾ ਮੁੱਲ ਕਿੰਨਾ ਫਿਰ?
ਮੁੱਲ ਇਹਦਾ ਭਾਵੇਂ ਕਰਨ ਨੂੰ 30 ਕਰੀ ਜਾਈਏ, ਪਰ ਇਹ ਆਪਾਂ 25,000 ਦੀ ਦੇ ਦੇਣੀ ਆ ਜੀ।
ਹਾਂਜੀ, ਅੱਛਾ ਜੀ, ਠੀਕ ਆ।
ਹਾਂਜੀ, 25,000 ਦੀ ਹੋ ਜਾਏਗੀ।
ਅੱਗੇ ਮਤਲਬ ਕਿ ਬਣੀ ਨਹੀਂ ਨਾ ਅਜੇ, ਸ਼ੋਰ ਨਹੀਂ ਕੁਛ ਆਪਾਂ ਨੂੰ ਜਾਂ ਹਨਾ ਦੁੱਧ ਦਾ।
ਹਾਂਜੀ, ਬਣੀ ਦਾ ਨਹੀਂ ਆਪਾਂ ਨਹੀਂ ਕੁਛ ਕਿਹਾ, ਆਪਾਂ ਦੁੱਧ ਤੇ ਕਹਿ ਸਕਦੇ ਵੀ ਦੁੱਧ ਇਹਦਾ ਮੌਕੇ ਤੇ 14-15 ਲੀਟਰ ਤਿਆਰ ਹੈਗਾ ਵਾ। ਹਾਂਜੀ ਹਾਂਜੀ ਹਾਂਜੀ।
ਖੁੱਲ ਗਏ ਵੀਰ ਜੀ ਇਹਨੂੰ ਵੀ। ਤੇ 14-15 ਲੀਟਰ ਜਿਹੜਾ ਦੋਸਤੋ ਤੁਸੀਂ ਦੁੱਧ ਮੁੱਖ ਰੱਖ ਕੇ ਬੇਸ਼ੱਕ ਲੈ ਕੇ ਜਾ ਸਕਦੇ ਜੇ। ਤੇ 25,000 ਜਿਹੜਾ ਲੈ ਦੇ ਆ ਲਾਸਟ ਆ, ਮੁੱਲ ਭਾਵੇਂ 28,000 ਪਾਈ ਜਾਂਦਾ ਕਰਾ ਲਓ, 30,000 ਕਰਾ ਲਓ, ਠੀਕ ਆ। ਲਾਸਟ ਜਿਹੜੀ 25,000 ਦੀ ਆ। ਵੈੜ ਵੇਖਣ ਨੂੰ ਵੀ ਚੰਗੀ ਆ, ਨਿੱਗਰ ਵੈੜ ਆ, ਹੈਵੀ ਆ, ਬਾਡੀ weight ਵੀ ਪੂਰਾ ਤੇ ਹਵਾਨੇ ਵਾਲੇ ਪਾਸਿਓਂ ਵੀ ਪੂਰੀ ਸਾਫ਼ ਆ। ਤੇ ਨਿਖੜਵੇਂ ਥਣ ਆ, ਮਗਰਲੇ ਅਗਲੇ ਥਣ ਦੀ ਆਪਾਂ ਜੇਕਰ ਗੱਲ ਕਰੀਏ ਤਾਂ ਬਿਲਕੁਲ ਨਿਖੜਵੇਂ ਥਣ ਆ। ਠੀਕ ਹੈ ਜੀ, ਘੁਮਾ ਲਓ ਵੀਰ। ਆਹ ਲਓ ਕਰੋ ਚੈੱਕ ਜੀ। 25,000 ਦੇ ਵਿੱਚ ਵੈੜ ਆ ਦੋਸਤੋ, ਬਹੁਤ ਵਧੀਆ ਚੰਗੀ ਵੈੜ ਵੀ ਪੂਰੀ ਸ਼ੌਕੀਨ ਆ, ਵੈੜ ਵੀ ਪੂਰੀ ਹੈਵੀ ਬਾਡੀ weight ਆ, ਪੂਰੀ ਭਾਰੀ ਆ ਸਰੀਰ ਦੀ, ਠੀਕ ਆ। ਤੇ ਕੱਦ ਕਾਠੀ ਵੀ ਪੂਰਾ ਹੈ, ਵੱਡੀ ਗਾਂ ਹੈ।
ਪੂਰੀ ਵੱਡੀ ਗਾਂ ਵਾ ਜੀ। ਹਾਂਜੀ
ਤੇ 25,000 ਲਾਸਟ ਲੈ ਦੇ ਆ।
ਹਾਂਜੀ ਹਾਂਜੀ।
ਤੇ ਮੌਕੇ ਤੇ ਭਾਈ ਕੋਈ 200-400 ਇੱਧਰ ਉੱਧਰ ਮਾਣ ਤਾਨ ਵੀ ਕਰਿਓ, ਕਰ ਦਿਓ ਛੋਟ ਛਾਟ ਜੀ।
ਥੋੜੀ ਬਹੁਤੀ ਛੋਟ ਛਾਟ ਕਰ ਦਿਆਂਗੇ, ਕੋਈ ਨਹੀਂ, ਕੋਈ ਗੱਲ ਨਹੀਂ।
ਇਸ ਤੋਂ ਬਾਅਦ ਇੱਕ ਬੱਚੀ ਆ ਛੋਟੀ ਵੀਰ ਦੇ ਕੋਲ, ਇਹ ਵੀ ਆਪਾਂ ਤੁਹਾਨੂੰ ਵਿੱਚ ਵੇਰਵਾ ਪਾਇਆ ਸੀ, ਠੀਕ ਹੈ ਜੀ, ਇਹ ਵੀ ਵਿਕਾਊ ਆ।
ਹਾਂਜੀ।
ਇੱਕ ਅਫਸਰ ਬਿਲਕੁਲ ਬੱਚੀ ਹੈਗੀ ਵੈੜੀ, ਇਹ ਵੀ ਆ, ਕੱਦ ਕਾਠੀ ਸੋਹਣਾ, ਤਕਰੀਬਨ ਵੀਰ ਤੋਂ ਪੁੱਛ ਲੈਂਦੇ ਆ। ਵੀਰ ਇਹਦੀ ਉਮਰ ਵੀ ਜ਼ਰੂਰ ਦੱਸ ਦਿਓ, ਇਹ ਬੱਚੀ ਆਪਣੇ ਘਰ ਦੀ ਹੋਊਗੀ ਇੱਥੇ?
ਇਹ ਨਹੀਂ, ਘਰ ਦੀ ਨਹੀਂ ਆਪਣੀ, ਇਹ ਵੀ ਇਦਾਂ ਹੀ ਆਪਣੇ ਕੋਲ ਆਈ ਆ। ਇਹ 5-6 ਮਹੀਨੇ ਦੀ ਤੁਸੀਂ ਲਾ ਕੇ ਚੱਲੋ।
ਅੱਛਾ ਜੀ, ਠੀਕ ਹੈ ਜੀ, 5-6 ਮਹੀਨੇ ਦੀ ਆ, ਠੀਕ ਆ।
ਹਾਂਜੀ ਹਾਂਜੀ।
ਥਣੀਆਂ ਥੁਣੀਆਂ ਤੁਸੀਂ ਵੇਖ ਲਓ, ਠੀਕ ਆ। ਚਾਰ ਥਣਾਂ ਦੇ ਦੋਸਤੋ ਕਿਸੇ ਤਰ੍ਹਾਂ ਦੀ ਕੋਈ ਫੋਟ ਜਾਂ ਕੋਈ ਇਸ ਤਰ੍ਹਾਂ ਦੀ ਐਕਸਟਰਾ ਕੋਈ ਹੈ ਨਹੀਂ ਗੀ ਕਿਸੇ ਤਰ੍ਹਾਂ ਦੀ, ਚਾਰ ਥਣ ਨੇ ਬੱਚੀ ਦੇ।
ਤੇ ਤਕਰੀਬਨ 5 ਤੋਂ 6 ਮਹੀਨੇ ਦੀ ਤੁਸੀਂ ਉਮਰ ਮੰਨ ਕੇ ਲੈ ਕੇ ਜਾ ਸਕਦੇ ਜੇ। ਤੇ ਵੱਛੀ ਬਾਕੀ ਵੀਰ ਇਹਦਾ ਮੁੱਲ ਕਿੰਨੀ ਆ, ਲੈ ਦੇ ਕੀ ਕਰਦੇ ਆ?
ਮੁੱਲ ਇਹਦਾ 2000 ਰੁਪਏ ਦੀ ਦੇ ਦਾਂਗੇ ਆਪਾਂ।
2000 ਦੀ।
ਹਾਂਜੀ।
ਮਤਲਬ ਐ ਨਾ ਵੀ ਕਿਸੇ ਵੀਰ ਨੇ ਵਹਿੜ ਵੱਡੀ ਲੈਣ ਆਉਣਾ ਤੇ ਉਹ ਜ਼ਰੂਰ ਲੈ ਕੇ ਜਾ ਸਕਦੇ ਆ, ਕਿਉਂਕਿ ਗੱਡੀ ਤੇ ਆਉਣਾ ਹੈਗਾ ਨਾ।
ਹਾਂਜੀ ਹਾਂਜੀ। ਹਾਂ, ਖੜ ਸਕਦਾ ਖੜ, ਜੇ ਕੋਈ ਸੇਵਾ ਵਾਲਾ ਸਾਂਭ ਲਏ ਕੋਈ ਗੱਲ ਨਹੀਂ ਆ, ਤੇ ਕੋਈ ਗੱਲ ਨਹੀਂ 2000 ਦੀ।
ਹਾਂ, ਜ਼ਰੂਰ ਤੁਸੀਂ ਦੋਸਤੋ ਬੇਸ਼ੱਕ ਵੱਡੀ ਵਹਿੜ ਲੈਣ ਆਉਣਾ ਖਰੀਦਣ, ਜਿੰਨੀਆਂ ਵਹਿੜਾਂ ਤੁਸੀਂ ਖਰੀਦਣੀਆਂ ਨੇ ਇਸ ਵਹਿੜ ਦੇ ਨਾਲ ਤੁਸੀਂ ਸੌਦਾ ਜਿਹੜਾ ਇਹ ਛੋਟੀ ਵੱਛੀ ਦਾ ਵੀ ਕਰ ਸਕਦੇ ਹੋ।
ਹਾਂਜੀ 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 ਹਾਂਜੀ
ਠੀਕ ਹੈ ਜੀ, 2000 ਦੇ ਵਿੱਚ ਪਲੀ ਪਈ ਆ, ਤਕਰੀਬਨ ਕਿ 6 ਮਹੀਨੇ ਸਾਂਭ ਲਈ,
ਹਾਂਜੀ। ਭਲੇ ਇਹ ਤੋਂ ਜ਼ਿਆਦਾ 3-4 ਹਜ਼ਾਰ ਦਾ ਤੇ ਦੁੱਧ ਹੀ ਪੀ ਗਈ ਹੋਣੀ ਹੈ।
ਬਸ ਬਸ ਅੱਗੇ 6 ਮਹੀਨੇ ਸਾਂਭ ਕੇ ਬਿਲਕੁਲ ਤਿਆਰੀ ਹੋ ਜਾਣੀ ਇਸ ਵਹਿੜ ਦੀ, ਬੱਚੀ ਦੀ।
ਹਾਂਜੀ।
ਤੇ ਬਿਲਕੁਲ 2000 ਮੁੱਲ ਆ। ਇਸ ਤੋਂ ਬਾਅਦ ਇੱਕ ਵੀਰ ਜੀ ਅਫਸਰ, ਇਹ ਵੀ ਅਫਸਰੀ ਕਿੰਨੇ ਕੁ ਚਿਰ ਦੀ, 2 ਸਾਲ ਦੀ ਉਮਰ ਦੀ?
ਇਹ 2 ਕੁ ਸਾਲ ਦੀ ਤਕਰੀਬਨ ਲੱਗ।
ਖੀਰੀ ਆ ਤੇ ਦੰਦੋਂ ਨਾ, ਦੰਦੋਂ ਖੀਰੀ ਆ ਤੇ 2 ਸਾਲ ਦੀ ਉਮਰ ਆ।
ਹਾਂਜੀ।
ਵੈੜ ਇਹ ਵੀ ਜਿਹੜੀ ਆ ਦੋਸਤੋ ਵਧੀਆ ਹੈਗੀ ਵੱਛੀ, ਠੀਕ ਆ। ਆਉਣ ਵਾਲੇ ਟਾਈਮ ਤੁਸੀਂ ਬੇਸ਼ੱਕ ਗੱਭਣ ਕਰਵਾ ਸਕਦੇ ਹੋ। ਤੇ ਥਣ ਮੈਂ ਤੁਹਾਨੂੰ ਜਿੰਨਾ ਵੀ ਹੋ ਸਕਦਾ ਦਿਖਾ ਦਿੰਦਾ, 4 ਥਣ ਨੇ ਪ੍ਰੋਪਰ, ਠੀਕ ਆ ਜੀ। ਆ ਕਰੋ ਚੈੱਕ, ਠੀਕ ਆ। ਇਹਦਾ ਫਿਰ ਵੀਰ ਜੀ ਕੀ ਲੈਦੇ ਆ?
ਇਹ ਵੀਰ ਜੀ 4000 ਰੁਪਏ ਦੀ ਦੇ ਦਾਂਗੇ।
4000 ਦੀ ਆ।
ਹਾਂਜੀ ਹਾਂਜੀ। ਇਹ ਜਿੰਨਾ ਕੁ ਮੁੱਲ ਕੀਤਾ ਇਹ ਤੋਂ ਜ਼ਿਆਦਾ ਤੇ ਦੁੱਧ ਹੀ ਬੱਚੇ ਪੀ ਜਾਂਦੇ ਆ।
ਠੀਕ ਆ ਵੀ ਪੀ ਜਾਂਦੇ ਆ ਜੀ, ਪੀ ਜਾਂਦੇ ਆ।
ਹਾਂਜੀ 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 ਹਾਂਜੀ।
ਇਹ ਆਉਂਦਾ ਵੀ ਵੀਰ ਕੁਛ ਨਹੀਂ ਆ, ਜੇਕਰ ਬੱਚਾ ਲੈਣਾ ਹੋਵੇ ਨਾ।
ਚਾਰ ਤੇ ਜੇ ਕੋਈ ਦੋਵੇਂ ਇਕੱਠੀਆਂ ਖੜੂ 5000 ਦੀਆਂ ਹੀ ਦੇ ਦਾਂਗੇ।
ਇਹ ਦੋਵੇਂ ਹੀ,
ਹਾਂ, ਦੋਵੇਂ ਇਕੱਠੀਆਂ ਖੜੂਗਾ ਤੇ ਕੋਈ ਨਹੀਂ, 5 ਦਾ ਹੀ ਜੋੜਾ, ਜੋੜਾ 5 ਦਾ ਹੀ ਦੇ ਦਾਂਗੇ ਆਪਾਂ।
ਹਾਂ, ਵੈਸੇ ਤਾਂ 6 ਦਾ ਬਣਦਾ, ਜੋੜਾ ਲੈ ਜਾਊਗਾ ਕੋਈ 5 ਦਾ।
ਹਾਂਜੀ ਹਾਂਜੀ। ਕੋਈ 5 ਦਾ ਹੀ ਦੇ ਦਾਂਗੇ, ਕੋਈ ਗੱਲ ਨਹੀਂ।
ਲਓ ਵੀ ਦੋਸਤੋ ਜ਼ਰੂਰ ਤੁਸੀਂ ਨੋਟ ਕਰ ਲਿਓ, ਵੱਡੀਆਂ ਵਹਿੜਾਂ ਦੇ ਨਾਲ ਦੋਵੇਂ ਬੱਚੇ ਵੀ ਲੈ ਜਿਓ, ਠੀਕ ਆ ਜੀ।
ਹਾਂਜੀ
ਵੱਡੀ ਵਹਿੜ ਇੱਕ ਲੈ ਕੇ ਜਾਣੀ ਆ ਤੇ 4000 ਦੀ ਇਹ ਵੱਛੀ ਆ। ਜੇਕਰ ਦੋਵੇਂ ਵਹਿੜਾਂ ਪਾ ਲਓਗੇ ਤੇ ਬਿਲਕੁਲ ਤੁਸੀਂ ਘੱਟੋ ਘੱਟ ਵੀ 5000 ਦੇ ਵਿੱਚ ਦੋ ਵੱਛੀਆਂ ਲੈ ਜਿਓ ਵੱਡੀ ਵਹਿੜ ਦੇ ਨਾਲ ਸੌਦਾ ਕਰਕੇ, ਠੀਕ ਆ। ਤੇ ਇੱਕ ਤੁਹਾਨੂੰ ਵੀਰ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ।
ਹਾਂਜੀ। 98150 82415।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਪਿੰਡ ਜਿਹੜਾ ਖਾਸ ਦੁੱਗਲ ਵਾਲਾ ਜਿਹੜਾ?
ਪਿੰਡ ਦੁੱਗਲ ਵਾਲਾ, ਤਹਿਸੀਲ ਜ਼ਿਲ੍ਹਾ ਆਪਾਂ ਨੂੰ ਤਰਨਤਾਰਨ ਆ।
ਹਾਂਜੀ
ਆਪਣਾ ਤਰਨਤਾਰਨ ਹਰੀਕੇ ਹਾਈਵੇ ਜਿਹੜਾ ਵਾ ਇੱਥੋਂ 3 ਕਿਲੋਮੀਟਰ ਆਪਣੇ ਪਿੰਡ ਤੋਂ।
ਜੀ, ਓਕੇ।
ਹਾਂਜੀ ਹਾਂਜੀ।
ਸੋ ਦੋਸਤੋ ਵਪਾਰ ਦਾ ਵੀਰ ਦਾ ਕੰਮ ਆ ਤੇ ਤੁਸੀਂ ਪਸ਼ੂ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਏ ਆ ਸਾਰੇ ਚੰਗੇ ਆ, ਆਪੋ ਆਪਣੀ ਜਗ੍ਹਾ ਤੇ ਪਸ਼ੂ ਐਨੀਮਲ ਸਾਰੇ ਚੰਗੇ ਆ, ਭਾਅ ਪੜਤਾ ਵੀ ਬਿਲਕੁਲ ਹੈਗਾ। ਤੇ ਅੱਗੇ ਕਿਸੇ ਵੀਰ ਨੇ ਜੇਕਰ ਥੋੜ੍ਹੇ ਬਹੁਤੇ ਕਿਤੇ ਜਲ ਪਾਣੀ ਵਾਸਤੇ ਅੱਗੇ ਦੋਸਤੋ ਸੇਲ ਵਾਸਤੇ ਵੀ ਪਸ਼ੂ ਲੈ ਕੇ ਜਾਣਾ ਤਾਂ ਵੀ ਤੁਸੀਂ ਲੈ ਕੇ ਜਾ ਸਕਦੇ ਹੋ, ਚੰਗੇ ਐਨੀਮਲ ਆ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।